ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੀ ਬੁਟੀਕ ਦੇ ਉੱਪਰ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਜ਼ਰੂਰ ਵੀਡੀਓ ਦੇਖਿਆ ਕਰੋ, ਜੋ ਵੀ ਅਸੀਂ ਸੂਟ ਦਿਖਾਉਂਦੇ ਹਾਂ ਕਿ ਉਹ ਤੁਹਾਨੂੰ ਦੇਖਣ ਨੂੰ ਮਿਲਣ ਸਕਣ ਤੇ ਤੁਸੀਂ ਸਾਨੂੰ ਆਰਡਰ ਦੇ ਸਕੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ thank you ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਜਿਹੜੇ ਵੀਰ ਤੇ ਭੈਣ ਭੈਣਾਂ ਮੇਰੀ ਵੀਡੀਓ ਨੂੰ ਪਿਆਰ ਦੇ ਰਹੀਆਂ ਨੇ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਐਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਜਿਹੜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਸਾਰੇ ਸੂਟ ਨੇਗੇ ਠੀਕ ਰੇਟ ਦੇ ਵਿੱਚ ਨੇਗੇ ਤੇ ਵਧੀਆ ਕੁਆਲਿਟੀ ਹੈਗੀ ਕੱਪੜੇ ਦੀ। ਤੁਸੀਂ ਇੱਕ ਵਾਰ ਪਹਿਨੋਗੇ ਤੇ ਬਾਰ-ਬਾਰ ਹੰਡਾਓਗੇ ਸੂਟ ਨੂੰ। ਤੇ ਜਿਹੜੇ ਸੂਟ ਨੇਗੇ ਉਹ ਹੈਗੇ ਨੇਗੇ ਪਿਓਰ ਕਾਟਨ ਦੇ, ਤੇ ਤੁਸੀਂ ਪ੍ਰਿੰਟਿੰਗ ਵਗੈਰਾ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਸੋਬਰ ਜਿਹੇ ਕਲਰ ਨੇਗੇ। ਪਿਓਰ ਕਾਟਨ ਦਾ ਸੂਟ ਹੈ, ਵਿਦਆਊਟ ਲਾਈਨਿੰਗ। ਡਿਮਾਂਡ ਆਈ ਸੀ ਵੀ ਲਾਈਨਿੰਗ ਨਾ ਲੱਗੇ ਸੂਟਾਂ ਤੇ, ਤੇ ਵਿਦਆਊਟ ਲਾਈਨਿੰਗ ਹੀ ਸਟਿਚ ਹੋਣਗੇ ਇਹ ਵਾਲੇ ਸੂਟ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਸ਼ਾਨਦਾਰ ਪ੍ਰਿੰਟ ਨੇਗੇ। ਦੇਖੋ, ਇਹ ਹੈਗਾ ਗਾ ਰੈੱਡ ਕਲਰ। ਇਹ ਡਾਰਕ ਕਲਰ ਨਹੀਂ ਹੈਗਾ, ਰੈੱਡ ਭੜਕੀਲਾ ਨਹੀਂ ਹੈਗਾ, ਸੋਬਰ ਜਿਹਾ ਕਲਰ ਹੈਗਾ। ਇਹਨੂੰ ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਪਹਿਨ ਸਕਦੇ ਹੋਗੇ। ਜਿਹੜਾ ਇਹ ਸੂਟਾਂ ਦਾ ਪ੍ਰਾਈਸ ਹੈਗਾ ਸਾਢੇ ਅੱਠ ਸੌ ਹੈਗਾ, ਵਿਦਆਊਟ ਬ੍ਰਾਂਡ। ਮੈਂ ਪਹਿਲਾਂ ਵੀ ਕਿਹਾ ਸੀ ਆਪਾਂ ਕੋਈ ਵੀ ਕੱਪੜਾ ਨਹੀਂ ਲੈਂਦੇ ਹੈਗੇ, ਇਹ ਵੀ ਬ੍ਰਾਂਡ ਦੇ ਹੀ ਸੂਟ ਨੇਗੇ। ਸਾਢੇ ਅੱਠ ਸੌ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈਗੀ, ਸ਼ਿਪਿੰਗ ਚਾਰਜੇਸ ਕੋਈ ਐਕਸਟਰਾ ਨਹੀਂ ਹੈਗੇ। ਤੁਸੀਂ ਕੋਈ ਵੀ ਮਤਲਬ ਕੋਨੇ ਦੇ ਵਿੱਚ ਬੈਠੋਗੇ, ਆਪਣੀ ਆਨਲਾਈਨ ਬੁਕਿੰਗ ਕਰ ਸਕਦੇ ਹੋਗੇ, ਪਰ ਜਿਹੜੀ ਪੇਮੈਂਟ ਹੈਗੀ ਉਹ ਅਸੀਂ ਪਹਿਲਾਂ ਕਰਵਾਵਾਂਗੇ, ਫਿਰ ਤੁਹਾਡਾ ਸੂਟ ਡਿਲੀਵਰ ਕਰਾਂਗੇ। ਤੇ ਨੈਕਸਟ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ। ਬਹੁਤ ਡਿਮਾਂਡ ਸੀਗੀ ਵੀ ਠੀਕ ਰੇਟ ਦੇ ਵਿੱਚ। ਦੇਖਿਓ ਤੁਸੀਂ, ਬਹੁਤ ਫੁੱਲ ਵਰਗਾ ਕੱਪੜਾ ਹੈਗਾ, ਮਤਲਬ ਹਲਕਾ ਬਹੁਤ ਜ਼ਿਆਦਾ ਹੈਗਾ, ਪਿਓਰ ਕਾਟਨ ਹੈਗੀ। ਸਾਢੇ ਅੱਠ ਸੌ ਇਹਦਾ ਪ੍ਰਾਈਸ ਹੈਗਾ। ਦੁਪੱਟਾ ਇਹਨਾਂ ਨਾਲ ਨਹੀਂ ਹੈਗਾ। ਜੇ ਤੁਸੀਂ ਕਹੋਗੇ ਵੀ ਦੀਦੀ ਸਾਨੂੰ ਦੁਪੱਟਾ ਲਗਾ ਕੇ ਦੇ ਦਿਓ, ਤਾਂ ਆਪਾਂ ਦੁਪੱਟਾ ਤੁਹਾਨੂੰ ਲਗਾ ਕੇ ਦੇਵਾਂਗੇ। ਦੁਪੱਟਿਆਂ ਦੀ ਕੁਆਲਿਟੀ ਆਪਣੇ ਕੋਲੇ ਬਹੁਤ ਸਾਰੀ ਹੈਗੀ ਤੇ ਤੁਸੀਂ ਕੋਟੇ ਦੇ ਵਿੱਚ, ਚਨੌਨ ਦੇ ਵਿੱਚ, ਸੁਪਰਨੈਟ ਦੇ ਵਿੱਚ, ਜਿੱਦਾਂ ਮਰਜ਼ੀ ਕੋਈ ਵੀ ਕੁਆਲਿਟੀ ਲਗਾਉਣੀ ਹੈਗੀ ਤੁਸੀਂ ਲਗਾ ਸਕਦੇ ਹੋ। ਪਿਓਰ ਚ ਕਹੋਗੇ, ਫੁੱਲ ਪਿਓਰ, ਉਹ ਵੀ ਹੈਗੇ ਨੇ ਆਪਣੇ ਕੋਲੇ, ਉਹ ਵੀ ਤੁਸੀਂ ਲਗਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ, ਇਹ 'ਤੇ ਤੁਸੀਂ ਵਰਕ ਵਗੈਰਾ ਕਰਾਉਣਾ ਹੈਗਾ ਕਰਾ ਸਕਦੇ ਹੋਗੇ। ਕੱਪੜਾ ਜੀ ਜਿਹੜਾ ਇਹ ਹੰਡਣ ਵਾਲਾ ਹੈਗਾ। ਜੇ ਇਦੋਂ ਸਸਤੇ ਜਿਵੇਂ ਤੁਸੀਂ ਕਹਿੰਦੇ ਹੋ ਚਾਰ ਪੰਜ ਸੌ ਵਾਲੇ ਸੂਟ, ਉਹ ਜ਼ਿਆਦਾ ਟਾਈਮ ਹੰਡਦੇ ਨਹੀਂ ਹੁੰਦੇ ਹੈਗੇ। ਸਾਢੇ ਅੱਠ ਸੌ ਇਹਦਾ ਵੀ ਪ੍ਰਾਈਸ ਹੈਗਾ। ਇਹਦੇ ਵਿੱਚ ਇੱਕ ਲਾਈਟ ਕਲਰ ਵੀ ਹੈਗਾ।
ਸਾਢੇ ਅੱਠ ਸੌ ਪ੍ਰਾਈਸ ਹੈ ਇਹਦਾ ਵੀ। ਦੁਪੱਟਾ ਇਹਦੇ ਨਾਲ ਤੁਸੀਂ ਸੀ ਗ੍ਰੀਨ ਕਲਰ ਦਾ ਲਗਾ ਸਕਦੇ ਹੋਗੇ, ਪਾਈਪਿੰਗ ਵਗੈਰਾ ਲਗਾ ਕੇ ਬਹੁਤ ਜ਼ਿਆਦਾ ਸੋਹਣਾ। ਪੀਚ ਵੀ ਜਿਹੜਾ ਕੰਟਰਾਸਟ ਤੁਹਾਨੂੰ ਪਸੰਦ ਹੈਗਾ ਤੁਸੀਂ ਲਗਵਾ ਸਕਦੇ ਹੋ। ਕੱਟ ਵਰਕ ਕਰਵਾਉਣਾ ਚਾਹੁੰਦੇ ਹੋਗੇ, ਉਹ ਵੀ ਤੁਸੀਂ ਕਰਵਾ ਸਕਦੇ ਹੋਗੇ। ਜੇ ਕੋਈ ਭੈਣ ਕੰਮ ਸਟਾਰਟ ਕਰਨਾ ਚਾਹੁੰਦੀ ਹੈਗੀ, ਆਪਣੇ ਤੋਂ ਸਟਾਕ ਵਗੈਰਾ ਲੈਣਾ ਚਾਹੁੰਦੀ ਹੈਗੀ, ਉਹ ਵੀ ਆਪਾਂ ਤੋਂ ਠੀਕ ਰੇਟ ਦੇ ਵਿੱਚ ਲੈ ਸਕਦੇ ਨੇਗੇ। ਕਲਰ ਇਹਦੇ ਚਾਰ ਕਲਰ ਨੇਗੇ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਪਰਪਲ ਕਲਰ ਹੈਗਾ। ਸਾਢੇ ਅੱਠ ਸੌ ਪ੍ਰਾਈਸ ਹੈਗਾ ਸੂਟਾਂ ਦਾ। ਬਹੁਤ ਜ਼ਿਆਦਾ ਸੋਹਣਾ ਹੈਗਾ। ਗਰਮੀ ਦੇ ਵਿੱਚ ਜਿੱਦਾਂ ਮਰਜ਼ੀ ਤੁਸੀਂ ਪਾਓ, ਹੰਢਾਓ, ਇਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ। ਬਸ ਸਟਿਚਿੰਗ ਕਰਨ ਤੋਂ ਪਹਿਲਾਂ ਇਹਨਾਂ ਨੂੰ ਇੱਕ ਰਾਤ ਪਾਣੀ ਦੇ ਵਿੱਚ ਡਿੱਪ ਰੱਖਿਓ, ਕਿਉਂਕਿ ਇਹ ਜਿੰਨਾ ਸ਼ਰਿੰਕੇਜ ਹੋਣਾ ਹੁੰਦਾ ਉਨਾ ਹੋ ਜਾਂਦਾ ਹੁੰਦਾ ਹੈਗਾ। ਜੇ ਤੁਸੀਂ ਐਵੇਂ ਹੀ ਇਹਨੂੰ ਸਟਿਚ ਕਰਵਾਓਗੇ, ਫਿਰ ਤੁਸੀਂ ਕਹਿ ਦਿੰਦੇ ਹੋਗੇ ਵੀ ਸਾਡੇ ਸੂਟ ਮਤਲਬ ਸੁੰਗੜ ਗਏ ਜੀ, ਚੜ੍ਹ ਗਏ, ਮਤਲਬ ਉਹ ਤਾਂ ਹੀ ਹੋ ਜਾਂਦਾ। ਇਹਨੂੰ ਪਹਿਲਾਂ ਹੀ ਧੋ ਕੇ ਸਟਿਚ ਕਰਵਾਓ। ਜਦੋਂ ਤੁਸੀਂ ਦੁਬਾਰਾ ਵਾਸ਼ ਕਰੋਗੇ ਨਾ ਸੂਟ ਸਟਿਚ ਕਰਵਾਉਣ ਤੋਂ ਬਾਅਦ, ਉਹ ਕਦੇ ਵੀ ਸ਼ਰਿੰਕ ਨਹੀਂ ਹੋਊਗਾ। ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਉਹ ਪਹਿਲਾਂ ਹੀ ਹੋ ਜੂਗੀ। ਇਹਦੇ ਵਿੱਚ ਹੈਗੇ ਸੀ ਜੀ ਚਾਰ ਕਲਰ, ਠੀਕ ਹੈ ਜੀ। ਜਿਹੜਾ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ ਭੇਜ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ ਸਾਰੇ। ਜਿੱਦਾਂ ਕੋਈ ਤੁਸੀਂ ਜੌਬ ਕਰਦੇ ਹੋਗੇ, ਰੂਟੀਨ ਵੇਅਰ 'ਚ ਤੁਹਾਨੂੰ ਸੂਟ ਚਾਹੀਦੇ ਨੇਗੇ, ਪਾ ਸਕਦੇ ਹੋਗੇ।
ਤਾਂ
ਤੇ ਨੈਕਸਟ ਪ੍ਰਿੰਟਿੰਗ ਹੈਗੀ ਹੈਗੀ ਇਹ ਵਾਲੀ। ਇੰਨਾ ਜ਼ਿਆਦਾ ਸੌਫਟ ਕੱਪੜਾ ਹੈਗਾ, ਜਮੀ ਹਲਕਾ ਫੁੱਲ ਵਰਗਾ ਕੱਪੜਾ ਪਿਆ ਹੈਗਾ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਕੱਪੜੇ ਦੀ। ਦੇਖੋ ਇਹਦੀ ਵੀ ਪ੍ਰਿੰਟਿੰਗ ਗਰਲਿਸ਼ ਸਟਾਈਲ ਦੇ ਵਿੱਚ ਸੂਟ ਨੇਗੇ। ਇਹ ਤੇ ਵੀ ਤੁਸੀਂ ਕੱਟ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਕੁਛ ਵੀ ਕਰਵਾਉਣਾ ਚਾਹੁੰਦੇ ਹੋ, ਕਰਵਾ ਕੇ ਪਹਿਨ ਸਕਦੇ ਹੋਗੇ। ਦੇਖੋ ਕਲਰ ਬਹੁਤ ਜ਼ਿਆਦਾ ਸੋਹਣੇ। ਇਹਨਾਂ ਨਾਲ ਦੁਪੱਟੇ ਤੁਸੀਂ ਲਗਾਉਣਾ ਚਾਹੁੰਦੇ ਹੋ ਕਿ ਸਾਡੀ ਸਲਾਹ ਹੈਗੀ ਕੋਟੇ ਦੇ, ਕਿਉਂਕਿ ਕਾਟਨ ਦੇ ਸੂਟ ਨੇਗੇ, ਕਾਟਨ ਕੋਟੇ ਦੇ ਹੀ ਤੁਸੀਂ ਦੁਪੱਟੇ ਲਗਾਓ ਇਹਨਾਂ ਨਾਲ। ਅਗਲਾ ਕਲਰ ਹੈਗਾ ਜੀ ਪਿੰਕ। ਦੇਖੋ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਇਹਨਾਂ ਦਾ ਵੀ ਪ੍ਰਾਈਸ ਹੈਗਾ ਗਾ ਸਾਢੇ ਅੱਠ ਸੌ ਵਿਦ ਸ਼ਿਪਿੰਗ ਹੈਗੀ। ਸ਼ਿਪਿੰਗ ਚਾਰਜਸ ਤੁਹਾਡੇ ਤੋਂ ਐਕਸਟਰਾ ਕੁਝ ਵੀ ਨਹੀਂ ਲਏ ਜਾਣਗੇ। ਇੱਕ ਲੈਣੇ ਨੇ, ਦੋ ਲੈਣੇ ਨੇ, ਜਿੰਨੀ ਤੁਹਾਡੀ ਚੁਆਇਸ ਹੈਗੀ ਸੂਟ ਤੁਸੀਂ ਲੈ ਸਕਦੇ ਹੋਗੇ। ਕਲਰ ਸਾਰਿਆਂ ਦੇ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਵੀ ਤੁਸੀਂ ਯੈਲੋ ਕਲਰ ਦਾ ਦੁਪੱਟਾ ਲਗਾ ਸਕਦੇ ਹੋ, ਯੈਲੋ ਮਸਟਰਡ ਦੀ ਟੋਨ ਦੇ ਵਿੱਚ ਹੈਗਾ। ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ ਵਾਲੇ।
ਇਹ ਹੈਗਾ ਔਰੇਂਜ ਕਲਰ। ਕਲਰ ਸਾਰੇ ਸੋਹਣੇ ਨੇਗੇ। ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋਗੇ WhatsApp ਤੇ। ਤੇ ਪ੍ਰਾਈਸ ਇਹਨਾਂ ਦੇ ਮੈਂ ਤੁਹਾਨੂੰ ਦੱਸਤੇ, ਤੁਸੀਂ ਮਤਲਬ ਕਹਿੰਦੇ ਹੁੰਦੇ ਹੋ ਵੀ ਪ੍ਰਾਈਸ ਦੱਸ ਦਿਓ, ਪ੍ਰਾਈਸ ਦੱਸ ਦੱਸਿਆ ਕਰੋ ਵੀਡੀਓ ਦੇ ਵਿੱਚ। ਹੁਣ ਆਪਾਂ ਸਾਰੇ ਪ੍ਰਾਈਸ ਤੁਹਾਨੂੰ ਸ਼ੋਅ ਕਰਿਆ ਕਰਾਂਗੇ ਵੀ ਕਿੰਨੇ ਦਾ ਸੂਟ ਹੈਗਾ। ਬਾਕੀ ਆਪਣੇ ਕੋਲੇ ਕਾਰੀਗਰ ਹੈਗੇ ਨੇ ਜੀ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦੇ ਆਪਣਾ ਕੰਮ ਚੱਲ ਰਿਹਾ, ਕਿਉਂਕਿ ਉਹ ਸੂਟ ਜਲਦਬਾਜ਼ੀ ਦੇ ਵਿੱਚ ਹੁੰਦੇ ਨੇਗੇ ਹਨਾ, ਤਾਂ ਕਰਕੇ ਉਹ ਇਦਾਂ ਹੀ ਫਾਸਟਲੀ ਕੋਰੀਅਰ ਹੋ ਜਾਂਦੇ ਨੇ, ਆਪਾਂ ਤੋਂ ਵੀਡੀਓ ਨਹੀਂ ਬਣਦੀ ਹੈਗੀ। ਤੇ ਆਪਣੇ ਇੰਸਟਾਗ੍ਰਾਮ ਪੇਜ ਤੇ ਤੁਸੀਂ ਚੈੱਕ ਕਰ ਸਕਦੇ ਹੋਗੇ, ਉਹ ਤੇ ਆਪਣੇ ਬਹੁਤ ਸਾਰੇ ਮਤਲਬ ਰੈਡੀ ਕਰਕੇ ਸੂਟ ਪਾਏ ਹੋਏ ਨੇਗੇ। YouTube ਦੇ ਲਈ ਆਪਣੇ ਲਈ ਕਈ ਵਾਰ ਨਹੀਂ ਟਾਈਮ ਹੁੰਦਾ ਵੀਡੀਓ ਲਈ, ਉਹ ਇਦਾਂ ਹੀ ਕੋਰੀਅਰ ਨਿਕਲ ਜਾਂਦੇ ਨੇਗੇ। ਇਹ ਵਾਲੇ ਸੂਟ ਨੇਗੇ ਬਹੁਤ ਜ਼ਿਆਦਾ ਸੋਹਣੇ ਨੇਗੇ, ਕੱਪੜਾ ਹੰਡਣ ਵਾਲਾ ਹੈਗਾ, ਪਿਓਰ ਕਾਟਨ ਹੈਗੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ। ਤੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ, ਉਹ ਵੀ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਬਹੁਤ ਬਹੁਤ ਤੁਹਾਡਾ thank you. ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਸਪੋਰਟ ਕਰੋ ਮੇਰੀ ਵੱਧ ਤੋਂ ਵੱਧ ਜੀ। ਤੇ ਸੂਟ ਆਪਣੇ ਤੋਂ ਜ਼ਰੂਰ ਲਿਓ ਤੁਸੀਂ, ਤੇ ਇੱਕ ਵਾਰ ਤੁਸੀਂ ਆਪਣੇ ਕੱਪੜੇ ਦੀ ਮਤਲਬ ਕੁਆਲਿਟੀ ਚੈੱਕ ਕਰੋ ਮੰਗਵਾ ਕੇ, ਫਿਰ ਤੁਹਾਨੂੰ ਸਾਡੇ ਕੱਪੜੇ ਦੀ ਕੁਆਲਿਟੀ ਮਤਲਬ ਪਤਾ ਲੱਗ ਜੂਗੀ ਵੀ ਕਿੱਦਾਂ ਦੀ ਹੈਗੀ। ਤੇ ਉਮੀਦ ਕਰਦੇ ਹਾਂ ਸਾਡੇ ਕੱਪੜੇ ਪਸੰਦ ਆਏ ਹੋਣਗੇ। ਇਦਾਂ ਹੀ ਨੈਕਸਟ ਵੀਡੀਓ ਸੋਹਣੇ ਸੋਹਣੇ ਸੂਟਾਂ ਲਈ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ, ਬਾਏ ਬਾਏ।